ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕੋਮਾਗਾਟਾ ਮਾਰੂ ਦੀ ਕਹਾਣੀ ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਆਪਣੇ ਪੰਜਾਬੀਆਂ ਨੇ ਕਿਸ ਤਰ੍ਹਾਂ ਅੰਗਰੇਜ਼ਾਂ ਦੇ ਜ਼ੁਲਮ ਸਹਿ ਸਹਿ ਕੇ ਉਸ ਦੀ ਭਾਂਬੜ ਆਪਣੇ ਪੰਜਾਬੀਆਂ ਦੇ ਸੀਨੇ ਵਿੱਚ ਅੱਜ ਵੀ ਮੱਚ ਰਿਹਾ ਹੈ। ਪਰ ਹੁਣ ਇਹ ਇੱਕ ਕਹਾਣੀ ਰਫਾ ਦਫਾ ਹੋ ਕੇ ਰਹਿ ਗਈ ਹੈ, ਕਿਉਂਕਿ ਹੁਣ ਇਹ ਇੱਕ ਕਿਤਾਬਾਂ ਵਿੱਚ ਦੇਖਣ ਨੂੰ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੇ ਸ਼ਾਇਦ ਵੱਡਿਆਂ ਨੂੰ ਜਦੋਂ ਆਪਾਂ ਨੂੰ ਗੁਰੂ ਦੇ ਇਤਿਹਾਸ ਬਾਰੇ ਹੀ ਨਹੀਂ ਪਤਾ, ਸ਼ਾਇਦ ਇਹ ਕਹਾਣੀਆਂ ਬਾਰੇ ਤਾਂ ਕਿੱਥੋਂ ਪਤਾ ਹੋਊਗਾ। ਕਿਉਂਕਿ ਇਹ ਵੀ ਆਪਣੇ ਨਾਲ ਉੱਥੋਂ ਤੱਕ ਹੀ ਸੀਮਤ ਸੀ ਜਿੱਥੋਂ ਤੱਕ ਆਪਾਂ ਕਿਤਾਬਾਂ ਸ਼ਾਇਦ ਇਤਿਹਾਸ ਪੜ੍ਹਦੇ ਰਹਿੰਦੇ ਸੀ ਤੇ ਪੇਪਰ ਦੇਣਾ ਹੁੰਦਾ ਸੀ, ਤੇ ਉਸ ਟਾਈਮ ਹੀ ਆਪਾਂ ਇਹਨਾਂ ਦੀਆਂ ਡੇਟਾਂ ਵਗੈਰਾ ਸਾਰਾ ਕੁਝ ਯਾਦ ਕਰਦੇ ਸੀ ਕਿ ਕਿਹਨਾਂ ਨੇ ਸਾਡੇ ਲਈ ਲੜੇ, ਕਿਵੇਂ ਆ। ਪਰ ਹੁਣ ਅੱਜ ਕੱਲ੍ਹ ਜਦੋਂ ਉਹਨਾਂ ਦਾ ਸ਼ਹੀਦੀ ਦਿਵਸ ਹੁੰਦਾ ਤਾਂ ਸ਼ਾਇਦ ਆਪਾਂ ਉਹਨੂੰ ਵੀ ਭੁੱਲੇ ਬੈਠੇ ਹਾਂ, ਮਨ ਵਿੱਚੋਂ ਵਿਸਰੇ ਬੈਠੇ ਹਾਂ। ਉੱਨੀ ਸੌ ਚੌਦਾਂ ਦੀ ਗੱਲ ਹੈ ਕਿ ਜਦੋਂ ਆਪਣੇ ਪੰਜਾਬੀਆਂ ਨੇ ਇੱਕ ਜਹਾਜ਼ ਲੈ ਕੇ ਚੱਲੇ ਤਾਂ ਉਸ ਵਿੱਚ ਜ਼ਿਆਦਾਤਰ ਆਪਣੇ ਪੰਜਾਬੀ ਸੀ, ਤਿੰਨ ਸੌ ਤੇਈ ਪੰਜਾਬੀ ਸੀ ਆਪਣੇ। ਤਾਂ ਉਹਨਾਂ ਨੂੰ ਆਪਦੇ ਮਨ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅਸੀਂ ਕੈਨੇਡਾ ਜਾ ਕੇ ਆਪਣਾ ਜੀਵਨ ਵਧੀਆ ਬਤੀਤ ਕਰਾਂਗੇ, ਤੇ ਉਹਨਾਂ ਨੂੰ ਆਪਦੇ ਮਨ ਵਿੱਚ ਇਹ ਵੀ ਸੀ ਕਿ ਅਸੀਂ ਉੱਥੇ ਜਾ ਕੇ ਪੂਰਾ ਆਨੰਦਦਾਇਕ ਤੇ ਖੁਸ਼ੀ ਮਨਾਵਾਂਗੇ। ਪਰ ਉਹਨਾਂ ਨੂੰ ਇਹ ਪਲ ਬਿਲਕੁਲ ਵੀ ਸਹਿਣ ਨਾ ਹੋਏ। ਉਸ ਟਾਈਮ ਕੈਨੇਡਾ ਦੀ ਸਰਕਾਰ ਨੇ ਭਾਰਤੀਆਂ ਨੂੰ ਰੋਕਣ ਤੋਂ ਇੱਕ ਲਾ ਸਾਹਮਣੇ ਕਿ ਜੋ ਵੀ ਪੰਜਾਬੀ ਹੈ ਭਾਰਤ ਤੋਂ ਆਵੇਗਾ, ਉਹ ਬਿਨਾਂ ਕਿਸੇ ਦੇਸ਼ ਵਿੱਚ ਸਟੇ ਕਰੇ ਤੋਂ ਬਿਨਾਂ ਹੀ ਆਪਣੇ ਕੈਨੇਡਾ ਪਹੁੰਚੇਗਾ। ਸਪੈਸ਼ਲ ਆਪਣੇ ਪੰਜਾਬੀਆਂ ਨੂੰ ਰੋਕਣ ਵਾਸਤੇ ਹੀ ਕੀਤਾ ਸੀ, ਤੇ ਉਹ ਸ਼ਾਇਦ ਆਪਣੇ ਪੰਜਾਬੀਆਂ ਨੇ ਉਹ ਰੂਲ ਵਿੱਚ ਰਹਿ ਕੇ ਉਹਨਾਂ ਨੇ ਇਸ ਨੂੰ ਪਾਸ ਵੀ ਕੀਤਾ। ਤੇ ਉਸ ਟਾਈਮ ਸ਼ਾਇਦ ਉਹ ਵੈਨਕੂਵਰ ਦੇ ਵਿੱਚ ਦੋ ਮਹੀਨੇ ਬੈਠੇ ਰਹੇ, ਪਰ ਉੱਥੇ ਉਹਨਾਂ ਨੂੰ ਕੋਈ ਵੀ ਮੈਸੇਜ ਨਾ ਦਿੱਤਾ ਗਿਆ। ਬਾਈ ਮਈ ਤੱਕ ਉਹਨਾਂ ਨੇ ਉੱਥੋਂ ਤੱਕ ਵੇਟ ਕੀਤੀ, ਪਰ ਬਾਈ ਜੁਲਾਈ ਨੂੰ ਉਹਨਾਂ ਨੂੰ ਪਤਾ ਛੱਡਣ ਦਾ ਹੁਕਮ ਦੇ ਦਿੱਤਾ, ਕੈਨੇਡਾ ਛੱਡ ਕੇ ਭਾਰਤ ਨੂੰ ਚਲੇ ਗਏ। ਤਾਂ ਸ਼ਾਇਦ ਇਹਨਾਂ ਦੇ ਮਨ ਵਿੱਚ ਅੱਜ ਵੀ ਇਹ ਲੜਾਈ ਦੇ ਪ੍ਰਤੀ ਇਤਿਹਾਸ ਸ਼ਾਇਦ ਦੇਖਣ ਨੂੰ ਮਿਲਦਾ ਹੈ, ਤੇ ਉਹਨਾਂ ਦੇ ਮਨ ਵਿੱਚ ਇਹ ਘਟਨਾ ਦਬ ਕੇ ਰਹਿ ਗਈ, ਤੇ ਸ਼ਾਇਦ ਹੁਣ ਇਸ ਨੂੰ ਤਾਂਹੀਓ ਕੋਮਾਗਾਟਾ ਮਾਰੂ ਦੀ ਜਹਾਜ਼ ਦੀ ਕਹਾਣੀ ਕਹੀ ਜਾਂਦੀ ਹੈ। ਜੇ ਤੁਸੀਂ ਇਸ ਦਾ ਇਤਿਹਾਸ ਅੱਗੇ ਫਰੋਲਣਾ ਚਾਹੁੰਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ ਤਾਂ ਪਲੀਜ਼ ਜੇ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਤਾਂ ਇੰਨਾ ਕਹਿੰਦੇ ਹੋਏ ਸਾਰਿਆਂ ਨੂੰ ਕਹਿੰਦੀ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਜੇ ਕੋਈ ਗਲਤੀ ਹੋਈ ਆ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਇੰਨਾ ਕਹਿੰਦੇ ਹੋਏ ਕਹਿੰਦੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।